ਉਹ ਵਿਚਾਰਾ ਬੰਦਾ ਜਿਹੜਾ ਬੈਠਾ ਵੀਲ ਚੇਅਰ ਤੇ ਫਤਿਹਗੜ੍ਹ ਸਾਹਿਬ ਤੋਂ ਆਇਆ, ਹੁਣ ਉਹ ਉਮੀਦ ਤੇ ਆਇਆ ਇੱਕ ਕਿ ਮੇਰੀ ਗੱਲ ਹੋਏਗੀ, ਮੇਰੀ ਸੁਣਵਾਈ ਹੋਏਗੀ। ਇਹ ਬਾਊ ਜੀ ਇੰਨਾ ਸਰਵਣ ਪੁੱਤਰ ਹੈ ਨਾ ਆਪਣੀ ਮਾਂ ਦਾ, ਆਪਣੀ ਮਾਂ ਤੋਂ ਬਿਨਾਂ ਵਸਾਹ ਨਹੀਂ ਖਾਂਦਾ ਬੰਦਾ। ਜਦੋਂ ਆਉਂਦੇ ਨੇ ਆਪਣੀ ਮਦਰ ਦੀ ਇੰਨੀ ਸੇਵਾ, ਇੰਨੀ ਸੇਵਾ, ਪਤਾ ਨਹੀਂ ਕਿਸ ਮਿੱਟੀ ਦੇ ਬਣੇ ਨੇ, ਕੀ ਸੰਸਕਾਰ ਨੇ ਇਹਨਾਂ ਦੀ ਮਾਂ ਦੇ। ਹੈਪੀ ਬਰਥਡੇ ਜੀ, ਹੈਪੀ ਬਰਥਡੇ।
ਕੱਲ ਇਹਦਾ ਸੀ, ਅੱਜ ਮੇਰਾ।
ਉਹ ਵਾਹ ਜੀ, ਹੈਪੀ ਬਰਥਡੇ ਜੀ, ਹੈਪੀ ਬਰਥਡੇ ਤੁਹਾਨੂੰ ਵੀ।
ਹਮ, ਹਾਂਜੀ ਬਸ ਵਧੀਆ।
ਹੋਰ ਠੀਕ ਹੋ? ਘਰ ਪਰਿਵਾਰ ਕਿਵੇਂ? ਚਲੋ ਸ਼ੁਕਰ ਹੈ ਮਾਲਕ ਦਾ। ਬੈਠ ਜਾਓ।
ਹਮ।
कार में बैठे, सोई हुई है ना बेटी।
अच्छा, बेटी सोई हुई है, वाइफ भी आए आपके?
हाँ।
Okay okay
हाँ, कार में बैठी है ना लेके
हाँ,
okay okay okay
तभी।
वो सो गई थी ना।
okay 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 okay.
हम्म।
ਇਹਦਾ ਮਸ਼ੀਨ ਦਾ ਕੀ ਹਿਸਾਬ ਕਿਤਾਬ ਹੁੰਦਾ ਜੀ? ਮੈਂ ਪੰਜ ਨੰਬਰ ਤੇ ਚੱਲ ਰਹੀ ਹੈ।
हाँ, ये उतार ही दे मेरे को, बंद करो।
ये फुल स्पीड है, मतलब अगर जैसे अभी चल के आए हैं ना, इसलिए मैंने फुल पे कर दी। अब जैसे जब थोड़ी देर बैठ जाएंगे फिर ये हम नॉर्मली दो पे रखते हैं। स्पीड है ये। अगर ज़्यादा इनको फील हो रहा है मुझे ज़्यादा ऑक्सीजन, तो फुल पे।
जब चलना पड़े ना तो पाँच पे करो तो।
तो ये प्रॉब्लम क्या आंटी को जिसके कारण ये मशीन लगा?
अब सांस चढ़ता है, जैसे चलने पे थोड़ा सा भी लंग्स श्रिंक हो गए हैं, फेफड़े सिकुड़ सिकुड़ गए हैं।
ओके ओके, वो कब से?
जब कोरोना में बढ़ गया, वैसे पहले भी था, कोरोना में बढ़ गया जब कोरोना को बहुत।
हाँ हाँ, तो ये अब इनको आगे ऐसे ही रहना पड़ेगा इससे ही? ओके ओके, तो
हाँ,
कहते हैं डॉक्टर, कहते हैं आपका स्टेबल चलता रहे या आपकी
इसका कोई हल नहीं है?
जैसे
प्रॉब्लम कम स्पीड पे बढ़े, उसके लिए दवाई है बस।
जो मतलब खराब हो चुके ना उसका कोई हल उसका नहीं है कोई हल।
वो तो कहते हैं कि बढ़ने का चांस होता है, बट stable हमें होता है, चलता रहे कोई।
Okay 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 okay
तो दोबारा दोबारा रिवाइव नहीं करेंगे फेफड़े?
नहीं।
नहीं नहीं हो, वो कहते हैं उसका बस यही है, आप चेंज करा लो, और उसका प्रोसीजर बहुत ही
वो तो बड़ा कॉम्प्लिकेटेड है,
ਰਿਸਕੀ ਵੀ ਹੈ।
डरावना,
हाँ, वो रिस्की
ਰਿਸਕੀ, ਬਹੁਤ
रिस्की,
और।
ਰਿਸਕੀ ਹੈ ਉਹ।
पैसा और सब कुछ, बहुत कुछ है, मतलब करोड़ों।
ਇਹ ਬਾਊ ਜੀ ਇੰਨਾ ਸਰਵਣ ਪੁੱਤਰ ਹੈ ਨਾ ਆਪਣੀ ਮਾਂ ਦਾ। ਇਹਨਾਂ ਨੂੰ ਤਕਰੀਬਨ ਦੋ ਤਿੰਨ ਸਾਲ ਹੋ ਗਏ ਸਾਡੇ ਕੋਲ ਆਂਦੇ, ਔਰ ਬੜੀ ਮਾਲਕ ਦੀ ਕਿਰਪਾ, ਮਤਲਬ ਆਪਣੀ ਮਾਂ ਤੋਂ ਬਿਨਾਂ ਵਸਾਹ ਨਹੀਂ ਖਾਂਦਾ ਬੰਦਾ।
नहीं
ਚਲੋ ਬਹੁਤ ਵਧੀਆ ਗੱਲ ਹੈ, ਤਾਂ ਕੁਦਰਤ ਦਾ ਤੋਹਫਾ ਹੈ ਕੋਈ,
सारे ऐसे होते
ਮਤਲਬ ਇਸ ਕਲਯੁੱਗ ਦੇ ਵਿੱਚ ਮੈਂ ਇੱਦਾਂ ਦਾ ਮੁੰਡਾ ਨਹੀਂ ਦੇਖਿਆ। ਜਦੋਂ ਆਉਂਦੇ ਨੇ ਆਪਣੀ ਮਦਰ ਦੀ ਇੰਨੀ ਸੇਵਾ, ਇੰਨੀ ਸੇਵਾ, ਪਤਾ ਨਹੀਂ ਕਿਸ ਮਿੱਟੀ ਦੇ ਬਣੇ ਨੇ, ਕੀ ਸੰਸਕਾਰ ਨੇ ਇਹਨਾਂ ਦੀ ਮਾਂ ਦੇ।
ਕੁਦਰਤ ਵੱਲੋਂ ਮਿਲੇ ਆ ਨਾ ਸੰਸਕਾਰ।
ਪਰ ਜਿਵੇਂ ਤੁਸੀਂ ਦੇਖੋ ਲੋਕ,
इन्होंने हमारे लिए कितने सालों से किए है, हमें तो सिर्फ दो तीन साल
ਤੁਸੀਂ ਦੇਖੋ ਗੱਲਾਂ ਉਹੀ ਹੈ ਕੁੱਲ ਮਿਲਾ ਕੇ ਮਾਂ-ਬਾਪ ਦੀ ਸੇਵਾ ਕਰਨ ਵਾਲੀਆਂ, ਕਿ ਛੋਟੇ ਹੁੰਦੇ ਸਾਡੀ ਮਾਂ ਨੇ ਸਾਡਾ ਲੈਟਰਿੰਗ ਸਾਫ਼ ਕੀਤਾ ਹੋਣਾ, ਇਹੀ ਹੈ, ਉਹ ਵੀ ਇਹੀ ਕਹਿ ਰਹੇ ਨੇ।
ਆਹੋ, ਬਿਲਕੁਲ ਬਿਲਕੁਲ ਬਿਲਕੁਲ
क्या मैं पूरे पचास साल से, पचपन साल से किए जो भी।
ਬਿਲਕੁਲ ਸਹੀ ਗੱਲ।
ਪਰ ਅੱਜ ਕੱਲ੍ਹ ਦੇ ਬੜੇ ਬੱਚੇ ਕਹਿੰਦੇ ਨੇ।
अब गाइडेंस के रूप में करते हैं, पहले वो सब छोटे, ये एक एक
हम्म।
ਹਾਂ, ਅੱਜ ਕੱਲ੍ਹ ਅੱਜ ਕੱਲ੍ਹ ਕਹਿੰਦਾ ਕਲਯੁੱਗ ਆ ਗਿਆ ਨਾ, ਬੱਚੇ ਉਹਨੇ ਸਿੰਸੀਅਰ ਨਹੀਂ ਹੈਗੇ, ਪਰ ਟੱਚ ਵੁੱਡ,
डिसीजन में लाइफ के। हाँ जी, हाँ जी।
ਨਹੀਂ ਹੈ।
ਮਹਾਰਾਜ ਦੀ ਕਿਰਪਾ ਕਿ ਤੁਸੀਂ ਇੰਨੀ ਮਾਂ ਬਾਪ ਦੀ ਸੇਵਾ ਕਰਦੇ ਪਏ ਹੋ, ਵੈਰੀ ਗੁੱਡ।
ਹਾਂ
ਮਾਂ ਬਾਪ ਨੂੰ ਹੈ ਬੱਚਿਆਂ ਦਾ, ਪਰ ਬੱਚੇ ਨਹੀਂ, ਹਰ
ਹਾਂ,
ਬੱਚੇ ਨਹੀਂ ਹੈ
ਕੋਈ ਬੱਚਾ ਨਹੀਂ ਏਦਾਂ ਕਰ।
ਨਹੀਂ ਇਹ ਮਾਤਾ ਦੇ ਵੀ ਕੋਈ ਨਾ ਕੋਈ ਅੰਕਲ ਮੈਨੂੰ ਲੱਗਦਾ ਚੰਗੇ ਕਰਮ ਨੇ, ਇਹਨਾਂ ਨੇ ਵੀ ਕੋਈ
वो तो है ही है। बहुत
ਹਾਂ, ਉਹ ਹੈ ਹੀ ਹੈ।
ਬੀਜਿਆ।
सैक्रिफाइस किए, सैक्रिफाइस बहुत किए इन्होंने मेरे लिए, तभी है।
ਪਰ ਭਾਜੀ ਮੈਨੂੰ ਲੱਗਦਾ ਜੋ ਸੈਕਰੀਫਾਈਸ ਇਹਨਾਂ ਨੇ ਕੀਤੇ ਹੋਣੇ ਤੁਹਾਡੇ ਵਾਸਤੇ, ਉਹ ਤਕਰੀਬਨ ਹਰ ਮਾਂ ਕਰਦੀ ਹੈ,
ਉਹ ਤਾਂ ਕਰ
नहीं,
ਪਰ ਪੁੱਤ ਨਹੀਂ ਨਿਭਾਉਂਦਾ।
ਹਾਂ, ਮਾਂ ਹਰ ਕਰਦੀ ਹੈ, ਬੱਚਾ ਹਰ ਨਹੀਂ ਕਰਦਾ।
बहुत जल्दी।
ਮੈਂ ਹਰ ਮਾਂ ਕਰਦੀ ਹੈ, ਮਾਂ ਹਰ ਕਰਦੀ ਹੈ।
ਬੱਚੇ ਹਰ ਬੱਚੇ ਨਹੀਂ ਕਰਦੇ, ਹਰ ਬੱਚੇ ਨਹੀਂ ਕਰਦੇ ਯਾਰ।
ਪਰ
अपने गहने बेच के तक मुझे एक्टिवा लेके दी हुई है जब स्कूल शुरू हुआ।
ਤੁਸੀਂ ਦੇਖੋ ਤੁਹਾਡੀ ਮਦਰ ਨੇ ਗਹਿਣੇ ਵੇਚ ਕੇ ਐਕਟਿਵਾ ਲੈ ਕੇ ਦਿੱਤੀ, ਇਹ ਚੀਜ਼ ਤਕਰੀਬਨ ਹਰ ਬੰਦੇ ਨਾਲ ਹੁੰਦੀ ਹੈ।
ਉਹ ਹੁੰਦੀ ਹੈ।
ਮੇਰੀ ਮਦਰ ਨੇ ਆਪਣੀਆਂ ਕਮੇਟੀਆਂ ਜੋੜੀਆਂ ਹੋਈਆਂ ਮੈਨੂੰ ਦਿੱਤੀਆਂ ਸੀ ਮੇਰੇ ਕਾਲਜ ਦੇ ਵਿੱਚ ਮੇਰੇ ਫੇਅਰਵੈਲ ਤੇ ਕੋਟ ਬਣਵਾਉਣ ਲਈ।
ਹਮ।
अच्छा अच्छा
ਤੁਸੀਂ ਸੋਚੋ ਮੇਰੇ ਪਾਪਾ ਨਾਲ, ਪਾਪਾ ਕਹਿੰਦੇ ਮੈਂ ਨਹੀਂ ਇੰਨੇ ਪੈਸੇ ਦੇਣੇ,
ਹਾਂ।
अच्छा
ਮੰਮਾ ਨੇ ਦਿੱਤੇ, ਆਪਣੀ ਕਮੇਟੀਆਂ ਜੋੜੀਆਂ ਹੋਈਆਂ।
अच्छा।
ਔਰ ਜਦੋਂ ਮੰਮਾ ਨੇ ਮੈਨੂੰ ਪੈਸੇ ਫੜਾਏ ਸੌ ਸੌ ਦੇ ਨੋਟ ਵਿਚਾਰੇ ਐਡੇ ਪੁਰਾਣੇ, ਤੇ ਮੈਂ ਸਮਝ ਗਿਆ ਮਤਲਬ ਅਸੀਂ ਨਹੀਂ
माँ का नहीं लगा। अच्छा।
ਜਿਵੇਂ ਜਿਵੇਂ
ਮਾਂ ਜਿੱਦਾਂ,
कैसे जोड़े हैं?
ਕ- ਕਹਾਵਤ ਹੈਗੀ ਨਾ, ਪੁੱਤ ਕਪੁੱਤ ਹੋ ਜਾਂਦੇ ਨੇ,
ਪਰ ਬੱਚਾ
ਹਾਂ, ਮਾਵਾਂ ਨਹੀਂ ਕਮਾ।
ਮਾਂ ਪਿਓ ਕਮਾਪਿਓ ਨਹੀਂ ਹੋ ਸਕਦੇ ਕਦੇ ਵੀ।
ਹਾਂ
ਇਹ ਇਹ ਕੁਦਰਤ ਦੀ ਹਿਸਟਰੀ, ਬ੍ਰਹਮੰਡ ਦੀ ਹਿਸਟਰੀ 'ਚ ਲਿਖਿਆ ਹੀ ਨਹੀਂ ਹੋਇਆ।
ਉਹ ਤਾਂ ਹੈ ਹੀ।
ਹਾਂ,
वो तो है ही।
ਮੇਰੇ ਖੁਦ ਦੇ ਰਿਲੇਟਿਵ ਕਹਿੰਦੇ ਆ ਕਿ ਬੱਚੇ ਤਾਂ ਸਾਡੇ ਵੀ ਹੈ, ਪਰ ਇਹਦੇ ਵਰਗਾ ਨਹੀਂ ਹੈਗਾ।
ਇਹ ਤਾਂ ਦੁਨੀਆ ਕਹਿੰਦੀ ਹੈ ਜੀ, ਹੁਣ ਪੂਰੀ ਦੁਨੀਆ ਕਹਿੰਦੀ ਹੈ ਕਿ ਤੁਹਾਡੇ ਵਰਗਾ ਇਹਨਾਂ ਇਹਨਾਂ ਵਰਗਾ ਪੁੱਤ ਨਹੀਂ ਮਿਲਣਾ।
ਹਾਂ। ਹੂੰ।
ਬੜੇ ਚੰਗੇ ਕਰਮ, ਚਲੋ ਆਪਣੇ ਵਾਸਤੇ ਵੀ ਵਧੀਆ ਬੀਜ ਰਹੇ ਨੇ ਉਹ।
ਹੂੰ। ਹਾਂ,
ਹੂੰ।
आपसे मैं तो आपका एक परसेंट भी नहीं हूँ,
ਹੈ ਹੀ ਹੈ।
ਉਹ ਨਾ ਨਾ ਬਾਈ ਨਾ,
अगर एक परसेंट भी बन जाऊं पता नहीं।
ਇਹ ਤਾਂ ਆਪਣੀ ਕਰਦਾ, ਤੁਸੀਂ
हाँ हाँ,
ਉਹ ਨਹੀਂ ਨਹੀਂ, ਤਾਂ
ਸਾਰਿਆਂ ਦੀ ਕਰਦੇ।
वो तो है ही है।
ਬੜਾਪਨ
मैं तो अपने के तो
ਹਾਂ।
ਨਹੀਂ।
सारे कितने करते हैं।
ਹਾਂ।
ਦੇਖੋ, ਪਹਿਲੀ ਸੇਵਾ ਘਰ ਦੀ।
ਹੂੰ।
ਜੇ ਤੁਹਾਡੀ ਮੰਮੀ ਠੀਕ ਨਹੀਂ ਤਾਂ
वो तो है ही।
ਹਾਂ।
ਮੇਰੇ ਤੁਸੀਂ ਸੋਚੋ ਨਾ, ਮੇਰੀ ਮਦਰ, ਮੇਰੇ ਫਾਦਰ, ਮੇਰੀ ਸਿਸਟਰ, ਮੇਰੀ ਜੁਆਇੰਟ ਫੈਮਿਲੀ ਨੇ ਮੈਨੂੰ ਇੰਨਾ ਅਲਾਓ ਕੀਤਾ ਹੋਇਆ,
ਹਾਂ।
तो है।
ਮੈਨੂੰ ਅੱਜ ਨਹੀਂ ਪਤਾ ਹੋਣਾ ਕਿ ਮੇਰੇ ਘਰੇ ਸਬਜ਼ੀ ਆਈ ਕਿ ਨਹੀਂ ਆਈ ਜਾਂ ਕਿੰਨੀ ਕਿੰਨੀ
ਹੂੰ। ਹਾਂ,
वाह, वही है ना, उनकी सपोर्ट
ਨਹੀਂ।
ਕਰਦੇ ਅਲਾਓ
मतलब
ਹਾਂ,
ਕਰਦੇ ਤਾਂ ਹੀ ਨਾ।
उनका भी साथ चाहिए।
ਮੈਂ ਆਪਣੇ ਘਰ ਦੀ ਰਸੋਈ ਦੇ ਵਿੱਚ ਵੀ ਸ਼ਾਇਦ ਮਹੀਨੇ 'ਚ ਇੱਕ ਅੱਧਾ
ਹਾਂ।
अगर आप
ਦਿਨ ਹੀ ਜਾਂਦਾ, ਨਹੀਂ ਪਤਾ ਹੀ ਨਹੀਂ, ਘਰ ਦਾ ਤਾਂ ਸਿਸਟਮ ਹੀ ਨਹੀਂ ਪਤਾ।
ਪਰ ਇਹ ਹੈ ਕਿ ਪਹਿਲਾਂ ਘਰ ਤੋਂ ਸ਼ੁਰੂ ਸੇਵਾ, ਘਰ ਮਾਂ ਬਾਪ ਰੁਲਦੇ ਹੋਣ, ਆਪਾਂ ਬਾਹਰ ਸੇਵਾ ਕਰੀਏ, ਉਹਦਾ ਕੋਈ
ਹਾਂ, ਕੋਈ ਫਾਇਦਾ ਨਹੀਂ।
ਭੈਣ, ਜੋ ਆਪਾਂ ਜੋ ਆਪਾਂ ਕਰਦੇ ਪਏ ਨਾ, ਇਹ ਸਭ ਬ੍ਰਹਮੰਡ ਵਿੱਚ ਖਾਤਾ ਖੁੱਲਿਆ,
ਫਾਇਦਾ ਨਹੀਂ। ਹਾਂ।
ਹਾਂ,
ਉੱਥੇ ਹਰ ਚੀਜ਼ ਨੋਟ ਹੋ ਰਹੀ ਹੈ।
ਹਾਂ, ਬਸ।
ਉਹ ਤੁਹਾਨੂੰ ਰਿਵਰਸ ਮਿਲਣਾ ਹੁੰਦਾ,
ਬਸ ਬਸ।
बिल्कुल
ਪਲੱਸ ਦਾ ਪਲੱਸ ਮਿਲੇਗਾ, ਮਾਈਨਸ ਦਾ ਮਾਈਨਸ ਮਿਲੇਗਾ।
ਉਹ ਤਾਂ ਹੈ ਹੀ ਹੈ।
ਇਹ ਕੋਈ ਨਹੀਂ ਕਹਿ ਸਕਦਾ ਉਤਨਾ ਮਿਲੇ।
ਆਪਣਾ ਇਹ ਜੇ ਤੁਸੀਂ ਕਿਸੇ ਦੇ ਕਰ ਵੀ ਨਹੀਂ ਸਕਦੇ ਨਾ ਹੈਲਪ, ਐਟਲੀਸਟ ਉਹਦਾ ਬੁਰਾ ਵੀ ਬੁਰਾ ਨਾ ਕਰੋ।
ਹਾਂ, ਬੁਰਾ ਨਹੀਂ ਸੋਚ, ਬਿਲਕੁਲ ਸਹੀ ਗੱਲ।
ਵਾਹ।
ਹਾਂ ਬਸ।
ਜਿਹੜਾ ਕਿਸੇ ਦਾ ਕਿਸੇ ਦਾ ਦਿਲ ਦੁਖਾਇਆ ਨਾ, ਉਹ ਵੀ ਉੱਥੇ ਨੋਟ ਹੋ ਜਾਣਾ ਤੇ
ਹਾਂ, ਜੇ ਚੰਗਾ ਨਹੀਂ ਕਰ ਸਕਦੇ ਨਾ।
वो तो है ही है।
ਹਾਂ।
ਤੁਸੀਂ ਬੰਦੇ ਦਾ ਦਿਲ ਦੁਖਾਇਆ ਵਾ।
ਪਰ ਮੈਨੂੰ ਇਹ ਲੱਗਦਾ ਕਿ ਜਿਹੜੇ ਇੱਧਰ ਲੋਕ ਬੈਠਦੇ ਨੇ, ਕਿੰਨਾ ਵਿਚਾਰ ਔਖਾ ਹੋ ਕੇ ਆਉਂਦੇ ਨੇ ਨਾ, ਮਤਲਬ ਔਖਾ ਹੈ
ਔਖੇ ਹੋ ਕੇ ਆਉਂਦਾ।
ਹੂੰ।
ਯਾਰ ਕਿਸੇ ਕੋਲ ਤੁਰ ਕੇ ਆ ਕੇ ਹੈਲਪ ਮੰਗਣੀ।
ਬਿਲਕੁਲ ਬਿਲਕੁਲ।
ਹਾਂ, ਹੈ ਹੀ ਹੈ।
ਹੁਣ ਇੰਨੀ ਠੰਡ ਹੈ, ਆਪਾਂ ਕਹਿੰਦੇ ਆਪਾਂ ਆਪਣੇ ਕਰਦਾਈਆਂ 'ਚ ਜਾਈਏ, ਉਹ ਵਿਚਾਰੇ ਤੇ ਦੇਖੋ, ਉਹ ਵਿਚਾਰਾ ਬੰਦਾ ਜਿਹੜਾ ਬੈਠਾ ਵੀਲ ਚੇਅਰ ਤੇ ਫਤਿਹਗੜ੍ਹ ਸਾਹਿਬ ਤੋਂ ਆਇਆ,
ਹੂੰ।
ਫਤਿਹਗੜ੍ਹ ਸਾਹਿਬ ਤੋਂ ਵਾਹ,
ਹੁਣ ਉਹ ਉਮੀਦ 'ਚ ਆਇਆ ਇੱਕ ਕਿ ਮੇਰੀ ਗੱਲ ਹੋਏਗੀ, ਮੇਰੀ ਸੁਣਵਾਈ ਹੋਏਗੀ। ਇੱਥੇ ਕੋਈ ਆਇਆ ਆਪਣੇ ਬੱਚੇ ਦੀ ਦਵਾਈ ਵਾਸਤੇ, ਕੋਈ ਆਪਣੀ ਮਾਂ ਦੀ ਦਵਾਈ ਵਾਸਤੇ, ਕੋਈ ਆਪਣੇ ਦਵਾਈ ਵਾਸਤੇ। ਬੜੇ ਤਰ੍ਹਾਂ ਦੀ ਦੁਨੀਆ ਜਿਹੜੀ ਇੱਥੇ ਆਉਂਦੀ ਹੈ, ਪਰ ਫਿਰ ਵੀ
ਬਣਾ
ਬੜਾ ਔਖਾ ਹੁੰਦਾ ਕਿਸੇ ਕੋਲ ਮੰਗਣਾ।
ਬੜਾ ਔਖਾ,
ਲਿਆ ਉਨਕਾ।
ਸਹੀ ਗੱਲ।
ਪਰ ਫਿਰ ਵੀ ਸ਼ੁਕਰਗੁਜ਼ਾਰ ਆ ਇਹਨਾਂ ਦੇ ਕਿ ਮਾਲਕ ਨੇ।
ਥੋੜੀ ਦੇਰ ਆਗੇ ਜਾਓ, ਇਹ ਵੀ ਤੀਰਥ ਹੀ ਹੈ, ਇੱਥੇ ਮੱਥਾ ਟੇਕ ਲਓ।
ਤੁਸੀਂ ਉਧਰ ਤਾਂ ਨਹੀਂ ਆਏ ਹਜੇ ਹਸਪੀਟਲ ਵਾਲੀ ਜਗ੍ਹਾ ਤੇ?
नहीं नहीं नहीं, वहाँ,
ਨਹੀਂ, ਉੱਥੇ ਨਹੀਂ ਆਏ।
ਉੱਥੇ ਵੀ ਆਓ ਕਿਸੇ ਦਿਨ,
अच्छा वहाँ पे
ਹਾਂ।
ਉਧਰ ਪੂਰੀ ਤੇਜ਼ੀ ਨਾਲ।
कैसे बैठ, नहीं वहाँ पे वैसे ही देखने जाना है कि बैठते?
हाँ, वैसी वैसी
अच्छा अच्छा,
हाँ।
वैसी अभी कंस्ट्रक्शन अंडर कंस्ट्रक्शन है।
हमड़ा रोड पे ना?
हाँ।
हमड़ा रोड पे जल्दी शुरू कर देंगे।
कहाँ पे एग्जैक्ट?
हमड़ा रोड पे हिल्टन मॉल बन रहा है ना, उसके बिल्कुल साथ बड़ी सी आपको नजर आ जाए,
अच्छा अच्छा, साई मंदिर के आगे है।
हम्म,
साईं मंदिर के आगे।
ओके ओके,
उधर सेवा तो भेजी थी इसने अपने
हाँ
वो ऑनलाइन ही ऑनलाइन।
फोन।
हाँ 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 आप आओ भी कभी,
हाँ, भेजी थी सेवा। हाँ, नहीं,
हाँ जी हाँ
माता जी को लेके आओ, चरण डालेंगे।
उधर भी जावांगे कभी। हाँ।
हाँ, आप, मैं अभी नंबर नोट करवाता हूँ, वहाँ पर जो लड़का होता है
हाँ जी हाँ जी हाँ जी हाँ जी हाँ जी,
हम्म।
तो वहाँ पे कभी भी आप आए मेरे को बताना, मिलेंगे।
ठीक है।
ठीक है, मैं नंबर नोट करवाता हूँ।